ਹੈਲੋ, ਸਤਿ ਸ਼੍ਰੀ ਅਕਾਲ, ਸਲਾਮ ਵਾਲੇਕੁਮ, ਨਮਸਕਾਰ। ਹੋਰ ਕਿੱਦਾਂ? ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਜ਼ਿੰਦਗੀ ਦਾ ਇੱਕ ਦੁਨਿਆਵੀ ਫੈਸਲਾ ਹੁੰਦਾ ਆ ਹਰ ਇਨਸਾਨ ਲਈ, ਜੋ ਕਿ ਬੜਾ ਸੋਚ ਸਮਝ ਕੇ ਲਿਆ ਜਾਂਦਾ ਆ, ਲੈਣਾ ਪੈਂਦਾ ਆ। ਦੁਨਿਆਵੀ ਗੱਲ ਫੈਸਲਾ ਹੁੰਦਾ ਆ ਉਹ। ਉਹ ਫੈਸਲਾ ਕੀ ਹੁੰਦਾ ਹੈ ਕਿ ਇਹ ਇਨਸਾਨ ਦਾ ਵਿਆਹ ਦੀ ਗੱਲ ਹੁੰਦੀ ਆ, ਮੈਰਿਜ ਦੀ, ਜਿਸ ਨਾਲ ਜ਼ਿੰਦਗੀ ਹਮਸਫਰ ਸਾਥੀ ਚੁਣਨਾ ਹੁੰਦਾ ਆ। ਇਨਸਾਨ ਨੇ ਆਪਣਾ ਜ਼ਿੰਦਗੀ ਦਾ ਪਾਰਟਨਰ ਚੁਣਨਾ ਹੁੰਦਾ ਆ ਵੀ ਜਿਹੜਾ ਸਾਰੀ ਜ਼ਿੰਦਗੀ ਸਾਥ ਦੇਣਾ ਹੁੰਦਾ ਜਿਹਨੇ ਇੱਕ ਦੂਜੇ ਦਾ ਜਿਨ੍ਹਾਂ ਨੇ। ਉਹਦੇ ਵਾਸਤੇ ਇਹ ਫਰਮਾਉਂਦੇ ਆ ਸਤਿਗੁਰੂ ਯੂਨਸ ਅਲਗੋਹਰ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਅਸੀਂ ਲੋਕ ਅੱਜ ਕੱਲ੍ਹ ਦਾ ਟਾਈਮ ਜਿਹੜਾ ਚੱਲਦਾ ਪਿਆ ਆ, ਐਡੇ ਬੇਵਕੂਫ ਹਾਂ ਅਸੀਂ ਕਿ ਆਪਾਂ ਲੋਕ ਬਸ ਕੀ ਦੇਖਦੇ ਹਾਂ ਜਦੋਂ ਵਿਆਹ ਕਰਾਉਣ ਵੇਲੇ, ਰਿਸ਼ਤਾ ਕਰਾਉਣ ਵੇਲੇ ਕੀ ਦੇਖਦੇ ਹਾਂ ਆਪਾਂ ਲੋਕ? ਜ਼ਿਆਦਾਤਰ ਅੱਜ ਕੱਲ੍ਹ ਦੇ ਟਾਈਮ 'ਚ ਇਹੀ ਦੇਖਿਆ ਜਾਂਦਾ ਹੈ ਕਿ ਇੱਕ ਤਾਂ ਹੁਸਨ ਵੇਖਦੇ ਹਾਂ, ਇੱਕ ਹੁਸਨ ਦੇਖਦੇ ਹਾਂ ਅਤੇ ਦੂਸਰਾ ਪੈਸਾ, ਕੈਸ਼ ਦੇਖਦੇ ਹਾਂ ਕਿ ਕਿੰਨਾ ਕੁ ਮੋਟਾ, ਕਿੰਨਾ ਕੁ ਪੈਸਾ ਆ ਬੰਦੇ ਕੋਲੋਂ, ਇਹ ਦੇਖਦੇ ਹਾਂ। ਤੀਜੀ ਚੀਜ਼ ਇਹ ਦੇਖਦੇ ਹਾਂ ਵੀ ਖਾਨਦਾਨ ਕਿੱਦਾਂ ਦਾ, ਖਾਨਦਾਨ ਵੇਖਦੇ ਹਾਂ। ਇਹ ਵੀ ਜਾਤ ਪਾਤ ਵੀ ਦੇਖਦੇ, ਅਜੇ ਤੱਕ ਲੋਕ ਦੇਖਦੇ ਆ ਜਾਤ ਪਾਤ ਵੀ ਕਿ ਇਹਦੀ ਕਿਹੜੀ ਜਾਤ ਆ ਓਏ, ਇਹ ਸੈਣ ਵਾ, ਇਹ ਮਜ਼੍ਹਬੀ, ਸਿੱਖ ਵਾ, ਇੱਦਾਂ ਅਜੇ ਜਾਤ ਪਾਤ ਵੀ ਅਜੇ ਚੱਲਦੀ ਆ। ਹਾਂ, ਉਹ ਗੁਰੂ ਨਾਨਕ ਦੇਵ ਜੀ ਦੇ ਗੱਲ ਨੂੰ ਭੁੱਲ ਗਏ ਆ ਸਾਰੇ, ਅਜੇ ਵੀ ਚੱਲਣ ਡਿਆ ਇਹ ਕੰਮ। ਅਤੇ ਸਤਿਗੁਰੂ ਯੂਨਸ ਅਲਗੋਹਰ ਸਤਿਗੁਰੂ ਜੀ ਕਹਿੰਦੇ ਇਹ ਤਿੰਨੇ ਚੀਜ਼ਾਂ ਨਹੀਂ ਦੇਖਣੀਆਂ ਚਾਹੀਦੀਆਂ, ਨਾ ਪੈਸਾ ਦੇਖਣਾ ਚਾਹੀਦਾ ਆ ਅਤੇ ਨਾ ਹੀ ਹੁਸਨ ਦੇਖਣਾ ਚਾਹੀਦਾ ਆ ਅਤੇ ਨਾ ਹੀ ਖਾਨਦਾਨ ਦੇਖਣਾ ਚਾਹੀਦਾ ਆ, ਜਾਤ ਪਾਤ, ਧਰਮਾਂ ਮਜ਼ਹਬਾਂ ਦੇ ਚੱਕਰਾਂ 'ਚ ਪੈਣਾ ਹੀ ਨਹੀਂ। ਅਤੇ ਦੇਖਣਾ ਕੀ ਚਾਹੀਦਾ ਇਨਸਾਨ ਨੂੰ ਇਹ ਜ਼ਿੰਦਗੀ ਦਾ ਫੈਸਲਾ ਲੈਣ ਲਈ? ਬੰਦੇ ਨੂੰ ਇੱਦਾਂ ਦਾ ਸਾਥੀ ਚੁਣਨਾ ਚਾਹੀਦਾ ਆ ਆਪਣੇ ਵਾਸਤੇ ਕਿ ਜਿਹੜਾ ਉਹਨੂੰ ਰੱਬ ਦੇ ਰਾਸਤੇ ਵਿੱਚ ਵੀ ਉਹਦਾ ਸਾਥ ਦੇਵੇ, ਰੱਬ ਤੱਕ ਪਹੁੰਚਣ ਲਈ ਵੀ ਉਹਦਾ ਸਾਥ ਦੇਵੇ, ਹੈ ਨਾ? ਕਿਉਂਕਿ ਮਕਸਦ ਤਾਂ ਇਹੀ ਆ ਬੰਦੇ ਦਾ, ਹੈ ਨਾ? ਮਕਸਦ ਤਾਂ ਇਹੀ ਆ ਵੀ ਰੱਬ ਨੂੰ ਪਾਉਣਾ ਆ, ਇਹੀ ਮਕਸਦ ਹੈ ਨਾ ਖਾਸ। ਮਕਸਦ ਤਾਂ ਇਹੀ ਆ ਵੀ ਰੱਬ ਨੂੰ ਪਾਉਣਾ ਆ। ਅਤੇ ਜਿਹੜਾ ਇਨਸਾਨ ਰੱਬ ਨੂੰ ਪਾਉਣ 'ਚ ਵੀ ਸਾਥ ਦੇਵੇ, ਇੱਦਾਂ ਦਾ ਸਾਥੀ, ਜੀਵਨ ਸਾਥੀ ਚੁਣਨਾ ਚਾਹੀਦਾ ਆ, ਜਿਹਨੇ ਸਦਾ ਨਾਲ ਰਹਿਣਾ ਆ। ਇਸ ਕਰਕੇ ਗੁਰੂ ਜੀ ਕਹਿੰਦੇ, ਸਤਿਗੁਰੂ ਜੀ ਕਹਿੰਦੇ ਵੀ ਜੀਵਨ ਸਾਥੀ ਇੱਦਾਂ ਦਾ ਚੁਣੋ ਜਿਹੜਾ ਤੁਹਾਨੂੰ ਰੱਬ ਤੱਕ ਪਹੁੰਚਣ 'ਚ ਤੁਹਾਡਾ ਸਾਥ ਦੇ ਦੇਵੇ ਅਤੇ ਆਪ ਵੀ ਉਹ ਰੱਬ ਵਾਲਾ ਹੋਵੇ, ਦੀਨਦਾਰ ਹੋਣਾ ਚਾਹੀਦਾ ਆ। ਜਾਂ ਕੋਈ ਕੁੜੀ ਹੋਵੇ ਜਾਂ ਕੋਈ ਮੁੰਡਾ ਆ, ਦੀਨਦਾਰ ਹੋਣਾ ਚਾਹੀਦਾ ਆ। ਅਸਲ ਖੂਬਸੂਰਤੀ ਗੁਰੂ ਜੀ ਦੱਸਦੇ ਆ ਕਿ ਅਸਲ ਖੂਬਸੂਰਤੀ ਜਿਹੜੀ ਆ ਉਹ ਅੰਦਰ ਦੀ ਆ, ਇਨਸਾਨ ਦੇ ਅੰਦਰ ਦਿਲ ਦੀ ਖੂਬਸੂਰਤੀ ਅਸਲ ਵਾ। ਇਨਸਾਨ ਦੀਨਦਾਰ ਹੋਣਾ ਚਾਹੀਦਾ ਆ, ਭਾਵੇਂ ਕੁੜੀ ਆ ਚਾਹੇ ਮੁੰਡਾ ਆ, ਦੀਨਦਾਰ ਰੱਬ ਵਾਲਾ ਹੋਣਾ ਚਾਹੀਦਾ ਆ, ਰੱਬ ਵਾਲਾ ਹੋਣਾ ਚਾਹੀਦਾ ਆ, ਉਹ ਅਸਲ ਖੂਬਸੂਰਤੀ ਆ। ਅਤੇ ਅੱਜ ਕੱਲ੍ਹ ਪਰ ਅਸੀਂ ਇਹ ਦੇਖਦਾ ਹੀ ਨਹੀਂ ਹੈ ਕੋਈ ਵੀ ਰੱਬ ਵਾਲਾ ਹੈ ਜਾਂ ਨਹੀਂ ਹੈ। ਆਪਾਂ ਲੋਕ ਤਾਂ ਬਸ ਇਹੀ ਵੇਖਦੇ ਹਾਂ ਵੀ ਕੁੜੀ ਪੜ੍ਹੀ ਕਿੰਨੀ ਆ, ਜਾਂ ਮੁੰਡਾ ਹੀ ਲਾ ਲਓ, ਮੁੰਡਾ ਪੜ੍ਹਿਆ ਕਿੰਨਾ ਆ, ਕੰਮ ਕੀ ਕਰਦਾ ਆ, ਕਿੰਨਾ ਪੈਸਾ ਕਮਾਉਂਦਾ ਆ, ਇਹ ਦੇਖਦੇ ਆ ਨਾ। ਇਹ ਨਹੀਂ ਦੇਖਦੇ ਵੀ ਰੱਬ ਨੂੰ ਵੀ ਮੰਨਦਾ ਹੋਊਗਾ ਕਿ ਨਹੀਂ। ਇਹ ਸੋਚ ਆਉਂਦੀ ਨਹੀਂ ਸਾਡੇ ਮਨ ਵਿੱਚ, ਨਹੀਂ ਨਾ ਆਉਂਦੀ। ਇਹ ਸੋਚ ਆਉਂਦੀ ਨਹੀਂ ਆ ਵੀ ਰੱਬ ਨੂੰ ਵੀ ਮੰਨਦਾ ਹੋਊਗਾ। ਮੰਨਦਾ ਨਹੀਂ ਮਤਲਬ ਜਾਂ ਰੱਬ ਨੂੰ ਵੀ ਪਾਉਣ ਦੀ ਤਲਬ ਹੋਊਗੀ ਉਹਦੇ ਅੰਦਰ, ਰੱਬ ਵਾਲਾ ਹੋਊਗਾ ਇਨਸਾਨ। ਇਹ ਗੱਲਾਂ ਆਉਂਦੀਆਂ ਹੀ ਨਹੀਂ ਸਾਨੂੰ ਚੇਤਾ। ਅਸੀਂ ਬਸ ਇਹ ਦੇਖਦੇ ਹਾਂ ਕਿੰਨਾ ਕੁ ਪੜ੍ਹਿਆ ਹੋਊਗਾ ਇਨਸਾਨ ਕਿ ਆਪਣੇ ਬੱਚਿਆਂ ਨੂੰ ਪੜ੍ਹਾ ਲਵੇ। ਜੇ ਬੱਚਿਆਂ ਨੂੰ ਪੜ੍ਹਾਉਣ ਲਈ ਪੜ੍ਹਨਾ ਸੀ ਤਾਂ ਬੱਚਿਆਂ ਨੂੰ ਸਕੂਲੇ ਕਾਹਤੋਂ ਭੇਜਣਾ? ਬੱਚਿਆਂ ਨੂੰ ਪੜ੍ਹਾ ਲਓ ਆਪਣੇ ਘਰੇ ਬਹਿ ਕੇ ਹੀ। ਸਹੀ ਗੱਲ ਆ ਯਾਰ, ਹੱਦ ਹੋ ਗਈ ਆ। ਰੱਬ ਬਾਰੇ ਵੀ ਸੋਚ ਲਓ ਕੁਝ। ਬਸ ਪੈਸਾ ਹੀ ਚਾਹੀਦਾ ਵਾ, ਪੜ੍ਹਾਈਆਂ ਹੀ ਚਾਹੀਦੀਆਂ ਦੁਨਿਆਵੀ। ਰੱਬ ਵਾਸਤੇ ਵੀ ਕੋਈ ਕੰਮ ਕਰਨਾ ਚਾਹੀਦਾ ਆ। ਰੱਬ ਵਾਸਤੇ ਤਾਂ ਅਸੀਂ ਕੁਝ ਕਰਦੇ ਹੀ ਨਹੀਂ ਆ। ਗੁਰੂ ਜੀ, ਸਤਿਗੁਰੂ ਜੀ ਕਹਿੰਦੇ ਆ ਹਰ ਕੰਮ ਰੱਬ ਵਾਸਤੇ ਹੀ ਕਰਨਾ ਚਾਹੀਦਾ ਆ। ਵਿਆਹ ਵੀ ਰੱਬ ਵਾਸਤੇ ਹੀ ਕਰਾਉਣਾ ਚਾਹੀਦਾ ਆ ਕਿ ਸਾਨੂੰ ਇੱਦਾਂ ਦਾ ਸਾਥੀ ਮਿਲੇ ਵੀ ਸਾਡੇ ਰੱਬ ਤੱਕ ਵੱਲ ਜਾਣ ਦੇ ਰਾਸਤੇ 'ਚ ਕੋਈ ਰੁਕਾਵਟ ਨਾ ਆਵੇ, ਇੱਦਾਂ ਦਾ ਜੀਵਨ ਸਾਥੀ ਹੋਵੇ। ਪਰ ਅਸੀਂ ਤਾਂ ਪਤਾ ਨਹੀਂ ਕੀ ਦੇਖਦੇ ਹਾਂ, ਹੁਸਨ ਦੇਖਦੇ ਹਾਂ ਜ਼ਿਆਦਾ। ਤਾਂ ਇਹਨਾਂ ਚੀਜ਼ਾਂ ਨੇ ਤਾਂ ਦੁਨੀਆ ਨੂੰ ਖਰਾਬ ਕਰ ਦਿੱਤਾ ਆ। ਅਸੀਂ ਰੱਬ ਨੂੰ ਭੁੱਲ ਚੁੱਕੇ ਹਾਂ ਯਾਰ। ਹਰ ਕੰਮ 'ਚ ਰੱਬ ਦੀ ਗੱਲ ਹੋਣੀ ਚਾਹੀਦੀ ਹੈ ਜੇ ਸਾਨੂੰ ਰੱਬ ਚੇਤਾ ਹੋਵੇ ਤਾਂ। ਰੱਬ ਦੀ ਗੱਲ ਨਹੀਂ ਹੁੰਦੀ ਹਰ ਕੰਮ 'ਚ, ਨਹੀਂ ਹੁੰਦੀ। ਅਤੇ ਸਤਿਗੁਰੂ ਜੀ ਕਹਿੰਦੇ ਵੀ ਕੁੜੀ ਆ ਚਾਹੇ ਮੁੰਡਾ ਆ, ਉਹ ਦੀਨਦਾਰ ਹੋਣਾ ਚਾਹੀਦਾ ਆ, ਜਿਹਦੇ ਅੰਦਰ ਦੀਨ ਹੋਵੇ, ਰੱਬ ਹੋਵੇ, ਰੱਬ ਦਾ ਪ੍ਰੇਮ ਹੋਵੇ ਜਿਹਦੇ ਅੰਦਰ।
ਕਿਉਂਕਿ ਅਸੀਂ ਪੁੱਛਦੇ ਹਾਂ ਨਾ ਵੀ ਤੂੰ ਮੈਨੂੰ ਪਿਆਰ ਕਰਦੀ ਆ ਜਾਂ ਤੂੰ ਮੈਨੂੰ ਪਿਆਰ ਕਰਦਾ ਆ, ਇਹ ਗੱਲਾਂ ਪੁੱਛਦੇ ਹਾਂ। ਬਟ ਉਹ ਅਗਲਾ ਬੰਦਾ ਵੀ ਕਹਿੰਦਾ ਹਾਂ ਕਰਦਾ ਆ, ਅਤੇ ਉਹ ਪਿਆਰ ਜਿਹੜਾ ਆ ਨਾ ਉਹ ਝੂਠਾ ਆ। ਕਿਉਂ ਝੂਠਾ ਆ? ਕਿਉਂਕਿ ਸਤਿਗੁਰੂ ਜੀ ਕਹਿੰਦੇ ਆ, ਸਤਿਗੁਰੂ ਜੀ ਕਹਿੰਦੇ ਕਿ ਜਿਹੜਾ ਇਨਸਾਨ ਰੱਬ ਨੂੰ ਪਿਆਰ ਕਰਦਾ ਆ, ਉਹੀ ਬੰਦੇ ਨੂੰ ਪਿਆਰ ਕਰ ਸਕਦਾ ਆ। ਉੱਦਾਂ ਕੋਈ ਇਨਸਾਨ ਵੀ ਕਿਸੇ ਨੂੰ ਪਿਆਰ ਨਹੀਂ ਕਰ ਸਕਦਾ। ਅਤੇ ਜੇ ਉਹ ਦਾਅਵਾ ਕਰਦਾ ਨਾ ਮੈਂ ਪਿਆਰ ਕਰਦਾ ਆ, ਉਹ ਝੂਠਾ ਆ। ਜਿੰਨਾ ਚਿਰ ਰੱਬ ਨੂੰ ਨਹੀਂ ਕੋਈ ਇਨਸਾਨ ਪਿਆਰ ਕਰਦਾ, ਉਹ ਇਨਸਾਨ ਬੰਦੇ ਨੂੰ ਪਿਆਰ ਨਹੀਂ ਕਰ ਸਕਦਾ। ਇਹ ਗੱਲ ਵਾ। ਦੀਨਦਾਰ ਇਨਸਾਨ ਲੱਭੋ ਜ਼ਿੰਦਗੀ ਵਿੱਚ, ਜਿਹੜਾ ਤੁਹਾਨੂੰ ਰੱਬ ਦੇ ਰਾਹ 'ਤੇ ਤੋਰ ਸਕੇ। ਬਾਬਾ ਜੀ ਕਹਿੰਦੇ ਵੀ ਇਹ ਜੇਕਰ ਦੀਨਦਾਰ ਇਨਸਾਨ ਮਿਲ ਜੇ ਤਾਂ ਦੁਨੀਆ ਹੀ ਜੰਨਤ ਬਣ ਜਾਂਦੀ ਆ, ਦੁਨੀਆ ਹੀ ਸਵਰਗ ਬਣ ਜਾਂਦੀ ਆ, ਜੇ ਰੱਬ ਨੂੰ, ਰੱਬ ਦੇ ਪ੍ਰੇਮ ਵਾਲਾ ਕੋਈ ਟੱਕਰ ਜੇ। ਠੀਕ ਆ? ਦੀਨਦਾਰ ਦੀ ਖੋਜ ਕਰੋ ਵੀ। ਹੁਸਨਾਂ ਵਾਲੇ ਤਾਂ ਬੜੇ ਫਿਰਦੇ ਆ, ਅੰਦਰੋਂ ਕਾਲੇ। ਸੱਚੀ ਯਾਰ, ਹੁਸਨ ਜਿਹੜਾ ਇਹ ਢਲ ਜਾਂਦਾ ਆ ਉਮਰ ਦੇ ਹਿਸਾਬ ਨਾਲ, ਅੰਦਰ ਦੀ ਖੂਬਸੂਰਤੀ ਹੀ ਅਸਲ ਖੂਬਸੂਰਤੀ ਆ। ਇਹ ਹੁਸਨ ਜਿਹੜਾ ਇਹ ਉਮਰ ਦੇ ਹਿਸਾਬ ਨਾਲ ਢਲ ਜਾਣਾ ਆ, ਸਦਾ ਨਹੀਂ ਰਹਿਣੀ ਇਹ ਹੁਸਨ ਜਵਾਨੀ। ਜਦੋਂ ਕਹਿੰਦਾ ਨਹੀਂ ਇਹ ਤਿੰਨ ਰੰਗ ਨਹੀਂ ਲੱਭਣੇ ਬੀਬਾ। ਇਸ ਕਰਕੇ ਦੀਨਦਾਰ ਲੱਭੋ। ਅਤੇ ਆਪਾਂ ਲੋਕ ਪਤਾ ਕੀ ਕਰਦੇ ਹਾਂ, ਅਜੇ ਵੀ ਦਹੇਜ ਵੀ ਲੈਂਦੇ ਆ ਲੋਕੀ। ਦਾਜ ਵਿੱਚ ਕੀ ਮੰਗਦੇ ਆ? ਮੈਨੂੰ ਅਲਮਾਰੀ ਚਾਹੀਦੀ ਆ, ਮੈਨੂੰ LCD ਚਾਹੀਦੀ ਆ, ਮੈਨੂੰ ਮੋਟਰਸਾਈਕਲ ਚਾਹੀਦਾ ਆ। ਮੰਗਦੇ ਆ ਨਾ ਅਸੀਂ। ਅਜੇ ਵੀ ਸਾਡੇ ਮਨ 'ਚ ਚਾਹਤ ਹੁੰਦੀ ਆ ਵੀ ਸਾਨੂੰ ਆਹ ਚੀਜ਼ਾਂ ਚਾਹੀਦੀਆਂ ਵਾ ਦਾਜ ਵਿੱਚ, ਇਹ ਹੁੰਦੀ ਆ ਨਾ ਚਾਹਤ। ਯਾਰ ਸਤਿਗੁਰੂ ਜੀ ਕਹਿੰਦੇ ਆ, ਯੂਨਸ ਅਲਗੌਹਰ ਸਤਿਗੁਰੂ ਜੀ ਕਹਿੰਦੇ ਵੀ ਦਹੇਜ ਲੈਣਾ ਆ, ਬਹੁਤ ਜ਼ਰੂਰੀ ਆ ਲੈਣਾ, ਲੈਣਾ ਚਾਹੀਦਾ ਆ, ਪਰ ਦਹੇਜ ਵਿੱਚ ਮੰਗਣਾ ਕੀ ਚਾਹੀਦਾ ਆ? ਮੰਗਣਾ ਚਾਹੀਦਾ ਆ, ਦਹੇਜ ਵਿੱਚ ਮੰਗਣਾ ਚਾਹੀਦਾ ਵਾ ਵੀ ਕੁੜੀ ਦੀਨਦਾਰ ਹੋਵੇ, ਰੱਬ ਵਾਲੀ ਹੋਵੇ, ਵੀ ਕੁੜੀ ਦੇ ਅੰਦਰ ਨੂਰ ਹੋਵੇ। ਇਹ ਗੱਲਾਂ ਵਾ, ਕੁੜੀ ਮੋਮਿਨ ਹੋਵੇ ਜਾਂ ਮੁੰਡਾ ਮੋਮਿਨ ਹੋਵੇ, ਠੀਕ ਆ, ਇਹ ਗੱਲ ਵਾ। ਅਸੀਂ ਲੋਕ ਦੁਨੀਆ 'ਚੋਂ ਸੁੱਖ ਭਾਲਦੇ ਹਾਂ, ਰੱਬ ਨੂੰ ਭੁੱਲ ਕੇ ਸੁੱਖ ਨਹੀਂ ਮਿਲਣੇ। ਸੁੱਖ ਦੁੱਖ ਜਿਹੜੇ ਚੱਲਦੇ ਰਹਿਣੇ ਆ ਨਾਲ ਨਾਲ। ਕਦੀ ਇਹ ਕਿਉਂ ਨਹੀਂ ਸੋਚਦੇ ਵੀ ਅਗਾੜੀ ਦੁੱਖ ਆਉਣੇ ਆ?
ਸੁੱਖਾਂ ਦੇ ਆਪਾਂ ਮਰੀਜ਼ ਵਾਂ, ਬਸ ਸੁੱਖ ਮਿਲ ਜਾਣ ਸਾਨੂੰ, ਇੱਦਾਂ ਹੀ ਆ ਨਾ, ਇਹ ਗੱਲ ਵਾ। ਅਤੇ ਜੇ ਜਿਹੜਾ ਜ਼ਿੰਦਗੀ ਦਾ ਇਹ ਫੈਸਲਾ ਹੁੰਦਾ ਹੈ ਬਹੁਤ ਵੱਡਾ, ਜੀਵਨ ਸਾਥੀ ਚੁਣਨਾ, ਹਮਸਫਰ ਚੁਣਨਾ, ਕਹਿੰਦੇ ਜੇ ਚੰਗਾ ਸਾਥੀ ਹੋਵੇ ਤਾਂ ਸਫ਼ਰ ਮੁੱਕ ਜਾਂਦਾ ਏ। ਬਟ ਚੰਗਾ ਸਾਥੀ ਮਿਲੇ ਤਾਂ ਆ ਨਾ, ਸਫ਼ਰ ਫੇਰ ਹੀ ਮੁੱਕੂਗਾ। ਜੇਕਰ ਚੰਗਾ ਸਾਥੀ ਨਾ ਨਾ ਮਿਲੇ ਤਾਂ ਗੱਡੀ ਰਾਹ 'ਚ ਹੀ ਪਲਟ ਜਾਂਦੀ ਆ, ਫਿਰ ਨਾ ਗਾਂਹ ਜੋਗੇ ਅਤੇ ਨਾ ਪਿਛਾਂਹ ਜੋਗੇ। ਇਸ ਕਰਕੇ ਚੰਗਾ ਸਾਥੀ, ਚੰਗਾ ਹਮਸਫਰ, ਚੰਗਾ ਰਿਸ਼ਤਾ, ਰੱਬ ਵਾਲਾ ਇਨਸਾਨ। ਇਸ ਕਰਕੇ ਦੀਨਦਾਰ ਇਨਸਾਨ ਨੂੰ ਲੱਭੋ ਜਿਹੜਾ ਤੁਹਾਨੂੰ ਰੱਬ ਦੇ ਰਾਹ 'ਤੇ ਤੁਹਾਡੀ ਮਦਦ ਕਰ ਸਕੇ, ਰੱਬ ਵੱਲ ਜਾਣ 'ਤੇ ਤੁਹਾਡੀ ਮਦਦ ਕਰ ਸਕੇ, ਤੁਹਾਡਾ ਸਹਾਈ, ਤੁਹਾਡਾ ਸਹਾਰਾ ਬਣ ਸਕੇ ਰੱਬ ਤੀਕਾਂ ਪਹੁੰਚਣ ਲਈ, ਠੀਕ ਆ? ਅਤੇ ਆਪ ਵੀ ਉਹ ਪਹੁੰਚੇ ਰੱਬ ਤੀਕਾਂ। ਹਰ ਇਨਸਾਨ ਦਾ ਇਹੀ ਮਕਸਦ ਵਾ ਰੱਬ ਨੂੰ ਪਾਉਣਾ। ਅਤੇ ਇੱਦਾਂ ਦਾ ਹੀ ਇਹ ਫੈਸਲਾ ਲਵੋ ਸੱਚਾ, ਰੱਬ ਵਾਸਤੇ ਹੀ ਵਿਆਹ ਕਰਵਾਓ। ਉੱਦਾਂ ਵਿਆਹ ਕਰਾਉਣ ਦਾ ਕੋਈ ਫਾਇਦਾ ਨਹੀਂ ਆ, ਰੱਬ ਲਈ ਹੀ ਵਿਆਹ ਕਰਾਉਣਾ ਚਾਹੀਦਾ ਆ। ਇਹ ਸਤਿਗੁਰੂ ਜੀ ਦਾ ਹੁਕਮ ਆ, ਠੀਕ ਵਾ? ਬਹੁਤ ਐਸ਼ ਆਰਾਮ ਕਰ ਲਏ ਦੁਨੀਆ ਦੇ, ਹੁਣ ਰੱਬ ਵੱਲ ਹੋ ਜਾਓ ਵੀ। ਬਹੁਤ ਟਾਈਮ ਲੰਘ ਗਿਆ ਜ਼ਿੰਦਗੀ ਦਾ। ਜੋ ਵੀ ਕਰਨਾ ਰੱਬ ਵਾਸਤੇ ਕਰੋ, ਫੇਰ ਹੀ ਜ਼ਿੰਦਗੀ ਦਾ ਫਾਇਦਾ ਵਾ। ਦੁਨੀਆ ਦੇ ਫਕੀਰ ਨਾ ਬਣੋ, ਉਸ ਰੱਬ ਦੇ ਫਕੀਰ ਬਣ ਕੇ ਵੇਖੋ ਕਿੰਨਾ ਮਜ਼ਾ ਆ, ਬਹੁਤ ਮਜ਼ਾ ਆ। ਇਸ ਕਰਕੇ ਦੀਨਦਾਰ ਇਨਸਾਨ ਨੂੰ ਲੱਭੋ ਵੀ, ਦੀਨਦਾਰ ਇਨਸਾਨ ਦੀ ਲੋੜ ਆ, ਰੱਬ ਵਾਲੇ ਇਨਸਾਨ ਦੀ। ਜੀਵਨ ਜ਼ਿੰਦਗੀ ਸਾਰੀ ਕੱਢਣੀ ਆ ਉਹਦੇ ਨਾਲ, ਅਤੇ ਉਹ ਸਾਨੂੰ ਇੱਦਾਂ ਦਾ ਇਨਸਾਨ ਹੋਵੇ ਜਿਹਦਾ ਇੱਦਾਂ ਦੀ ਕੁੜੀ ਮੁੰਡਾ ਹੋਵੇ, ਜਾਂ ਕੁੜੀ ਦੀ ਗੱਲ ਕੀਤੀ ਸੀ ਉਹਨਾਂ ਨੇ ਵੀ ਜਿਹਦੀਆਂ ਅੱਖਾਂ ਵਿੱਚ ਸ਼ਰਮ ਹਯਾ ਹੋਵੇ ਅਤੇ ਦਿਲ ਵਿੱਚ ਈਮਾਨ ਹੋਵੇ, ਰੱਬ ਦਾ ਪ੍ਰੇਮ ਹੋਵੇ ਦਿਲ ਅੰਦਰ, ਇੱਦਾਂ ਦਾ ਸ਼ਖਸ ਹੋਣਾ ਚਾਹੀਦਾ ਆ। ਅਤੇ ਰੱਬ ਨੂੰ ਮਿਲਣ ਦੀ ਚਾਹ ਹੋਵੇ ਉਹਨੂੰ। ਜਿਹੜਾ ਇਨਸਾਨ ਰੱਬ ਨਾਲ ਪਿਆਰ ਕਰਦਾ ਆ ਉਹੀ ਬੰਦੇ ਨਾਲ ਕਰ ਸਕਦਾ ਆ, ਬਾਕੀ ਤਾਂ ਸਭ ਧੋਖਾ ਹੀ ਆ। ਕੋਈ ਪਿਆਰ ਪਿਊਰ ਨਹੀਂ ਕਿਸੇ ਦਾ ਸੱਚਾ ਹੈਗਾ। ਜੇ ਰੱਬ ਨਾਲ ਪਿਆਰ ਨਹੀਂ ਹੈਗਾ ਕਿਸੇ ਨੂੰ, ਉਹ ਬੰਦੇ ਨਾਲ ਪਿਆਰ ਨਹੀਂ ਕਰ ਸਕਦਾ। ਇਹ ਝੂਠੇ ਦਾਅਵੇ ਆ, ਮੈਂ ਉਹ ਕਰ ਦੂੰਗਾ, ਮੈਂ ਤੇਰੇ ਲਈ ਮਰ ਜੂੰਗਾ, ਤੇਰੇ ਲਈ ਮੈਂ ਜਾਨ ਦੇ ਦੂੰਗਾ, ਜੇ ਤੂੰ ਮਰ ਗਿਆ ਤਾਂ ਮੈਂ ਕੀ ਕਰੂੰਗਾ, ਮੈਂ ਕਿੱਦਾਂ ਜੀਊਂਗਾ। ਇਹ ਝੂਠੇ ਦਾਅਵੇ ਆ, ਜੀਂਦੇ ਆ, ਜੀ ਲੈਂਦੇ ਆ ਆਪਾਂ। ਕੋਈ ਕਿਸੇ ਲਈ ਮਰ ਨਹੀਂ ਸਕਦਾ, ਕੋਈ ਕਿਸੇ ਲਈ ਮਰ ਨਹੀਂ ਸਕਦਾ। ਐਡੇ ਜੋਗੇ ਹੈ ਨਹੀਂ ਇਹ ਇਨਸਾਨ ਕਿ ਅਸੀਂ ਕਿਸੇ ਲਈ ਆਪਣੀ ਜਾਨ ਦੇਈਏ।
ਇਸ ਕਰਕੇ ਚੰਗਾ ਸਾਥੀ ਚੁਣੋ ਯਾਰ। ਜੇ ਚੰਗਾ ਸਾਥੀ ਹੋਵੇ ਤਾਂ ਸਫ਼ਰ ਮੁੱਕ ਜਾਂਦਾ ਏ। ਠੀਕ ਆ? ਦੀਨਦਾਰ ਸਾਥੀ ਚੁਣੋ, ਦਿਲ ਵਾਲਾ ਇਨਸਾਨ ਹੋਵੇ, ਦਿਲ ਦੀ ਖੂਬਸੂਰਤੀ ਹੋਵੇ, ਰੰਗ ਭਾਵੇਂ ਕਾਲਾ ਹੀ ਹੋਵੇ, ਕਾਂ ਵਰਗਾ, ਜਿੱਦਾਂ ਦਾ ਮਰਜ਼ੀ, ਕਾਂ ਵਰਗਾ ਨਹੀਂ ਮਤਲਬ ਕਾਂ ਤੇ ਜ਼ਿਆਦਾ ਹੀ ਕਾਲਾ ਹੁੰਦਾ ਹੈ, ਉਹਨਾਂ ਨਹੀਂ, ਸੋਹਣਾ ਹੋਵੇ, ਚੰਗਾ ਹੋਵੇ, ਸੁਭਾਅ ਦਾ ਚੰਗਾ ਹੋਵੇ, ਕਿਰਦਾਰ ਦਾ ਚੰਗਾ ਹੋਵੇ, ਠੀਕ ਆ? ਇੱਦਾਂ ਦਾ ਜੀਵਨ ਸਾਥੀ ਚੁਣੋ ਆਪਣਾ। ਹਾਂਜੀ, ਅਤੇ ਇਹ ਗੱਲਾਂ ਯਾਰ ਕਿਸੇ ਨੇ ਨਹੀਂ ਦੱਸਣੀਆਂ, ਇਹ ਸਤਿਗੁਰੂ ਜੀ ਕਹਿੰਦੇ ਆ ਵੀ ਅੱਜ ਕੱਲ੍ਹ ਦੁਨੀਆ ਵਿੱਚ ਹਨੇਰਾ ਹੀ ਫੈਲ ਗਿਆ ਵਾ, ਕੋਈ ਦੱਸਣ ਵਾਲਾ ਨਹੀਂ ਆ। ਸੱਚੇ ਸਤਿਗੁਰ ਤੋਂ ਬਿਨਾਂ ਕੋਈ ਨਹੀਂ ਇਹ ਗੱਲਾਂ ਦੱਸਦਾ ਸਿਆਣੀਆਂ। ਮੈਨੂੰ ਕੁਛ ਨਹੀਂ ਪਤਾ, ਮੈਂ ਤਾਂ ਆਪ ਅਜੇ ਨਿਆਣਾ ਜਿਹਾ ਹੈਗਾ ਆ ਅਤੇ ਮੈਨੂੰ ਆਪਣੇ ਸਤਿਗੁਰਾਂ ਤੋਂ ਪਤਾ ਲੱਗਾ ਇਹ ਗੱਲਾਂ ਦਾ। ਜਦੋਂ ਗੁਰੂ ਸੱਚਾ ਮਿਲ ਜਾਵੇ, ਸਭ ਭੁਲੇਖੇ ਦੂਰ ਹੋ ਜਾਂਦੇ ਆ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂਹੀਣ ਹੋ ਕੇ ਨਾ ਮਰ ਜਾਇਓ। ਚੰਗਾ? ਅਤੇ ਅਮਲ ਕਰੋ ਗੱਲ 'ਤੇ। ਇਹ ਵੀਡੀਓ ਇੱਦਾਂ ਨਾ ਵੇਖਿਆ ਕਰੋ, ਅਮਲ ਵੀ ਕਰਿਆ ਕਰੋ ਗੱਲਾਂ 'ਤੇ, ਫੇਰ ਹੀ ਫਾਇਦਾ ਆ ਦੇਖਣ ਦਾ, ਨਹੀਂ ਤਾਂ ਨੈੱਟ ਫੂਕ ਕੇ ਚੱਲ ਜਾਂਦੇ, ਕੀ ਫਾਇਦਾ ਆ? ਨਹੀਂ ਤਾਂ ਨਾ ਹੀ ਦੇਖਿਆ ਕਰੋ ਜੇ ਅਮਲ ਨਹੀਂ ਕਰਨਾ ਗੱਲਾਂ 'ਤੇ। ਚਲੋ ਠੀਕ ਆ ਫਿਰ, ਦਿਲ ਵਾਲਾ ਇਨਸਾਨ ਲੱਭੋ ਕੋਈ ਜਿਹੜਾ ਰੱਬ ਨਾਲ ਪਿਆਰ ਕਰਦਾ ਹੋਵੇ, ਫੇਰ ਹੀ ਉਹ ਤੁਹਾਡੇ ਨਾਲ ਪਿਆਰ ਕਰੂਗਾ। ਨਹੀਂ ਤੇ ਜੇ ਉਹ ਉੱਦਾਂ ਕਹਿੰਦਾ ਆ ਵੀ ਮੈਂ ਤੁਹਾਡੇ ਨਾਲ ਬੜਾ ਪਿਆਰ ਕਰਦਾ ਆ, ਉਹ ਝੂਠੇ ਦਾਅਵੇ ਕਰਦਾ ਆ, ਉਹ ਪਿਆਰ ਨਹੀਂ ਸੱਚਾ ਹੈਗਾ। ਉਹਨੂੰ ਪੁੱਛੋ ਵੀ ਤੂੰ ਰੱਬ ਨਾਲ ਪਿਆਰ ਕਰ ਸਕਦਾ, ਕਰਦਾ ਆ? ਜੇ ਕਹਿੰਦਾ ਨਹੀਂ, ਮੈਂ ਰੱਬ ਤੋਂ ਜ਼ਿਆਦਾ ਮੈਂ ਤੈਨੂੰ ਪਿਆਰ ਕਰਦਾ ਆ, ਜੇ ਇੱਦਾਂ ਕਹੂਗਾ ਫਿਰ ਕੀ ਨਹੀਂ ਤੂੰ ਝੂਠਾ ਆ, ਫਿਰ ਨਹੀਂ ਤੂੰ ਮੈਨੂੰ ਪਿਆਰ ਕਰ ਸਕਦਾ। ਜੇ ਤੇਰੇ ਦਿਲ 'ਚ ਰੱਬ ਲਈ ਪਿਆਰ ਨਹੀਂ ਹੈਗਾ ਤਾਂ ਤੂੰ ਮੈਨੂੰ ਵੀ ਪਿਆਰ ਨਹੀਂ ਕਰ ਸਕਦਾ, ਤੇਰਾ ਪਿਆਰ ਝੂਠਾ ਆ। ਇਹ ਗੱਲਾਂ ਆ। ਉੱਦਾਂ ਇਸ਼ਕ ਇਸ਼ਕ ਕਰੀ ਜਾਂਦੇ ਆ, ਇਸ਼ਕ ਦਾ ਕੋਈ ਪਤਾ ਨਹੀਂ ਆ, ਥੋਹ ਨਹੀਂ ਆ, ਕੀ ਚੀਜ਼ ਹੁੰਦੀ ਆ ਇਸ਼ਕ, ਕਰਕੇ ਤਾਂ ਵੇਖੋ ਯਾਰ। ਚਲੋ ਠੀਕ ਆ, ਬਾਏ।